ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਆਪਣੇ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਤਲਵੰਡੀ ਭਾਈ ਫਰੀਦਕੋਟ। ਮੰਨ ਲਓ ਵੀ ਜੇ ਫਰੀਦਕੋਟ ਦੀ ਗੱਲ ਕਰੀਏ ਤਾਂ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ, ਤੇ ਜੇ ਤਲਵੰਡੀ ਭਾਈ ਦੀ ਗੱਲ ਕਰੀਏ ਤਾਂ ਸੱਜਣੋ ਸੱਤ ਅੱਠ ਕਿਲੋਮੀਟਰ ਦੀ ਦੂਰੀ ਆ। ਰਾਜੂ ਨੂੰ ਮਿਲਾਵਾਂਗੇ ਤੁਹਾਨੂੰ। ਦੋ ਝੋਟੀਆਂ ਇਸ ਘਰੇ ਵਿਕਰੀ ਵਾਲੀਆਂ ਸੱਜਣੋ, ਇੱਕ ਬੂਰੀ ਤਾਜੀ ਸੂਈ, ਇੱਕ ਸੱਜਣੋ ਮੋਹਰਾ ਦੀ ਝੋਟੀ, ਇਹ ਵੀ ਤਾਜੀ ਸੂਈ। ਜਿਹੜਾ ਵੀ ਹਿਸਾਬ ਕਿਤਾਬ ਹੋਇਆ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ। ਜਿਹੜੇ ਸੱਜਣ ਦੇ ਜਿਹੜਾ ਪਸ਼ੂ ਪਸੰਦ ਆਉਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਨੇ ਆ। ਇਹ ਵੀ ਤੁਹਾਡਾ ਵੱਡਾ ਧੰਨਵਾਦ। ਮੀਂਹ ਪਈ ਜਾਂਦਾ ਤੇ ਤੁਹਾਨੂੰ ਅੰਦਰ ਹੀ ਤੋਰ ਤਾਰ ਕੇ ਵਿਖਾ ਦਿਆਂਗੇ, ਕਿਉਂਕਿ ਬਾਰਿਸ਼ ਹੋ ਰਹੀ ਆ। ਆਹ ਕਰੋ ਚੈੱਕ, ਦੱਸ ਦਿਓ ਨਾਲੇ ਕਮੈਂਟ ਕਮੈਂਟ ਕਰਕੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਸੱਜਣੋ ਬਾਰਿਸ਼। ਤਾਂ ਵੈਸੇ ਦੂਰ ਤੱਕ ਹੀ, ਅੱਜ ਬਾਹਲਾ ਲੰਮਾ ਨਹੀਂ ਨਿਕਲਿਆ ਜਾਣਾ, ਤੇ ਪਰ ਫੇਰ ਵੀ ਜ਼ਰੂਰ ਦੱਸ ਦਿਓ ਕਿਹੜੇ ਕਿਹੜੇ ਏਰੀਏ 'ਚ ਬਾਰਿਸ਼ ਹੋ ਰਹੀ। ਧੰਨਵਾਦ ਹੋਊਗਾ ਤੁਹਾਡਾ, ਜੁੜਿਓ ਐਂਡ ਤੱਕ। ਰਾਜੂ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਬੜੀ ਕਿਰਪਾ ਬਾਬੇ ਸ਼ਹੀਦਾਂ ਦੀ ਜੀ।
ਸ਼ੁਕਰ ਆ, ਬਾਬੇ ਸ਼ਹੀਦ ਕਿਰਪਾ ਹੀ ਰੱਖਣ, ਚੜ੍ਹਦੀਆਂ ਕਲਾ ਨਾ।
ਹਾਂਜੀ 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 ਮੈਂ ਨਾ ਬੜੀ ਮਿਹਰ ਹੈ।
ਤੇ ਬਾਕੀ ਅੱਜ ਖਵਾਜਾ ਮਹਾਰਾਜਾ ਵੀ ਮਿਹਰਬਾਨ ਆ ਹਨਾ, ਕਿਣਮਣ ਕਿਣਮਣ ਚੱਲੀ ਜਾਂਦੀ ਆ, ਮੌਸਮ ਵੀ ਘੈਂਟ ਆ।
ਹਾਂ, ਬੜਾ ਠੰਡਾ ਮੌਸਮ, ਬੜਾ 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 ਬਹੁਤ ਵਧੀਆ ਜੀ।
ਤੇ ਐਡਰੈਸ ਆਪਣਾ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ। ਫੋਨ ਨੰਬਰ ਆ ਚੁਰਾਨਵੇਂ ਇੱਕ ਪਝੱਤਰ ਸੈਂਤੀ ਚਾਰ ਸੌ ਉਨਾਸੀ ਆ ਜੀ, ਤੇ ਨੇੜੇ ਸੰਤ ਅਮਰਜੀਤ ਸਿੰਘ ਸਟੇਡੀਅਮ ਆ ਜੀ, ਲਵਾਮ ਰੋਡ।
ਓਕੇ, ਲਵਾਮ ਰੋਡ ਤੋਂ ਹਨਾ, ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ ਆਪਾਂ ਨੂੰ ਬਿਲਕੁਲ ਨਜ਼ਦੀਕ ਆ।
ਹਾਂਜੀ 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 ਜਮਾਂ ਨਾਲ ਆ।
ਤੇ ਚੁਰਾਨਵੇਂ ਇੱਕ ਪਝੱਤਰ ਤੇ ਸੈਂਤੀ ਚਾਰ ਉਨਾਸੀ ਇਹਦੇ ਤੇ ਸੰਪਰਕ ਕਰ ਲੈ।
ਤੇ ਸੈਂਤੀ ਚਾਰ ਉਨਾਸੀ। ਹਾਂਜੀ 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 ਦੋ ਬੂਰੀ, ਇੱਕ ਬੂਰੀ ਇੱਕ ਕਾਲੀ ਜੀ ਝੋਟੀ, ਦੋਵੇਂ ਦੂਜਾ ਦੂਜਾ।
ਦੋ ਵਿਖਾ ਦਈਏ? ਓਕੇ, ਦੋਵੇਂ ਸੂਈਆਂ, ਦੂਜਾ ਦੂਜਾ ਸੂਆ ਜੀ। ਤੇ ਬੂਰੀ ਕਿੰਨੇ ਦਿਨਾਂ ਦੀ ਸੂਈ ਆ ਵੀਰ?
ਇਹਦੇ ਥੱਲੇ ਇਹ ਹੋ ਗਈ ਅੱਜ ਦਸਵੇਂ ਦਿਨ ਚ ਵੜ ਗਈ ਆ ਬਾਈ।
ਠੀਕ ਆ, ਨੌ ਦਸ ਦਿਨਾਂ ਦੀ ਸੂਈ ਆ, ਮਗਰ ਕੱਟੀ ਬਹੁਤ ਸੋਹਣੀ ਹੈ ਨਾ।
ਹਾਂ, ਕੱਟੀ ਮਗਰ ਕਾਲੀ। ਹਾਂਜੀ, ਇਸੇ ਦੀ ਹੈ ਕਾਲੀ ਕੱਟੀ।
ਆ ਇਸੇ ਦੀ ਆ ਨਾ? ਆਹ ਵੇਖੋ ਸੱਜਣੋ, ਕੱਟੀ ਕਾਲੀ ਦੇ ਗਈ ਆ। ਚਲੋ ਇਹਦਾ ਕੁਦਰਤ ਆ, ਤੇ ਪਰ ਬੱਚਾ ਬਹੁਤ ਵਧੀਆ ਦੇ ਕੇ ਗਈ ਆ, ਵੀ ਨਿੱਗਰ ਆ, ਇਹ ਨਹੀਂ ਵੀ ਲੱਸਾ ਫਿੱਕਾ ਆ।
ਝੋਟੀ ਵੀ
ਬਾਕੀ ਲੇਵਾ ਭਾਂਡਾ ਵੇਖੋ ਝੋਟੀ ਥੱਲੇ, ਕਿਆ ਬਾਤ ਆ, ਜਗੀ ਆ ਪੂਰੀ ਹੈ ਨਾ।
ਹਾਂ ਨੀਲੀ ਚ ਪੈਂਦੀ ਹੈ ਬਾਈ, ਪੈਰ ਸੂ ਤੇ ਬੁੱਲ ਤੇ ਤੇ ਮੱਥਾ।
ਹਾਂ ਹਾਂ, ਚਿੱਟੀਆਂ ਅੱਖਾਂ ਹੈ ਨਹੀਂ, ਬਾਕੀ ਹੈਗਾ ਅੱਖਾਂ ਦੀਆਂ ਹੀ ਭਾਫ ਮਾਰਦੀ ਨੀਲੀ।
ਹਾਂ ਹੈਗਾ ਹੈ। ਹਾਂ, ਉਵੇਂ ਵਿਚਾਲੇ ਆ ਜਮਾ।
ਹਾਂ, ਨੀਲੀ ਭਾਫ ਹੈਗੀ ਆ। ਓਕੇ, ਹੁਣ ਇਹਦੇ ਕੋਲੇ ਧਾਰਾਂ?
ਇਹਦੇ ਥੱਲੇ ਬਾਈ ਦਸ ਲੀਟਰ ਦੁੱਧ ਹੈਗਾ, ਕੋਈ ਬੰਦਾ ਨੌ ਮੰਨ ਕੇ ਲਵੇ।
ਠੀਕ ਆ, ਠੀਕ ਆ, ਸਿਆਣੀ ਗੱਲ ਆ।
ਹਾਂਜੀ ਹਾਂਜੀ ਹਾਂਜੀ
ਜਿਹਨੇ ਲੈਣੀ ਉਹਨੇ ਦਸ ਤੇ ਵੀ ਨਹੀਂ ਲੈਣੀ, ਜਿਹਨੇ ਲੈ ਲੈਣੀ ਉਹਨੇ ਨੌ ਤੇ ਵੀ ਲੈਣੀ ਆ।
ਹਾਂਜੀ
ਨੌ ਲੀਟਰ ਮੰਨ ਕੇ ਸੌਦਾ ਕਰ ਲੈ, ਮਗਰ ਕੱਟੀ, ਦਸਾਂ ਦਿਨਾਂ ਦੀ ਸੂਈ।
ਹਾਂਜੀ ਹਾਂਜੀ ਕੁਛ ਨਹੀਂ, ਹਜੇ ਕੁਛ ਨਹੀਂ ਪਾਇਆ ਇਹਨੂੰ,
ਲੇਟੀ ਲੂਟੀ ਅਗਲਾ ਪਾਵੇ, ਦੁੱਧ ਤਾਂ ਦੇ ਦੂਗੀ।
ਆ ਤੇਰਾ ਵੀ ਕੰਮ ਬਿਜੀ ਵਾਲਾ ਹੀ ਆ, ਭੱਜਣਾ ਸਾਲਾ।
ਹਾਂ, ਤੇ ਦੂਜਾ ਨੰਬਰ ਆ ਨਾ ਕੋਈ ਮੈਲਾ ਚੱਲਿਆ ਹਜੇ।
ਠੀਕ ਆ, ਓਕੇ।
ਹਾਂਜੀ,
ਚੋਣ ਤਾਂ ਬਹੁਤ ਚੰਗੀ।
ਚੋਣ ਬੜੀ ਆ, ਹੈ ਕੋਈ ਭੂਰ ਨਾ ਛੱਟਾ।
ਠੀਕ ਆ, ਤੋਰ ਕਰਾਈਏ ਚੈੱਕ ਦੀ, ਉਧਰ ਨੂੰ ਲੈ ਚੱਲ ਇਹਨੂੰ।
ਓਕੇ। ਹਾਂਜੀ, ਬਾਲਾ ਨਾ ਵੀਰੇ ਲੰਮੀ ਨਹੀਂ ਤੁਰਨੀ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਇੱਧਰ ਨੂੰ ਲੈ ਜਾ। ਸੱਜਣੋ, ਮੈਂ ਤੁਹਾਨੂੰ ਪਹਿਲਾਂ ਕਹਿਦਾ ਵੀ ਲੰਮੀ ਨਹੀਂ ਤੁਰਨੀ, ਕਿਉਂਕਿ ਬਾਹਰ ਬਾਰਿਸ਼ ਆ ਤੇ ਮੁੜ ਕੇ ਪਸ਼ੂ ਨਾ ਯਾਰ ਕਈ ਵਾਰੀ ਨਹੀਂ ਸਮੇਂ ਦਾ ਪਤਾ। ਇੱਥੇ ਹੀ ਤੋਰ ਚੈੱਕ ਕਰ ਲਓ, ਜੇ ਕੋਈ ਸਰਨ ਸੁਰਨ ਜਾਂ ਬਾਈ ਬੂਈ ਉਹ ਗਾਰੰਟੀ ਦੇਵਾਂਗੇ ਤੁਹਾਨੂੰ, ਜਿਹੜੀ ਵੀ ਚੀਜ਼ ਆ ਗਈ ਸਾਹਮਣੇ ਦੱਸਾਂਗੇ। ਵੀ ਅਗਲਾ ਕਹਿੰਦਾ ਖਣੀ ਜਾਣ ਕੇ ਨਹੀਂ ਤੋਰ ਕੇ ਵਿਖਾਈ ਮੈਂ, ਤੇ ਬਾਕੀ ਬੇਫਿਕਰ ਹੋ ਜਾਓ। ਆ ਬੱਚੇ ਤੇ ਸਹਿਮਤ ਆ। ਬਾਕੀ ਕੋਸ਼ਿਸ਼ ਕਰਦੇ ਆ ਤੁਹਾਨੂੰ ਦੋ ਮਿੰਟ ਸਮਾਂ ਵੱਧ ਲੈ ਲਾਂਗੇ ਤੁਹਾਡਾ, ਪਰ ਤੁਹਾਨੂੰ ਧਾਰਾ ਜ਼ਰੂਰ ਚੈੱਕ ਕਰਾ ਦਿਆਂਗੇ।
ਕਰਾਵਣ
ਸੌ ਦੇ ਵਿੱਚੋਂ ਤੀਹ ਪੈਂਤੀ ਪਰਸੈਂਟ ਮੈਂ ਪਾਸ ਹੋ ਜਾਂਦੀ ਆ ਸੱਜਣੋ। ਕਈ ਕਿਸੇ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਆ, ਨਹੀਂ ਆਇਆ ਜਾਂਦਾ, ਤੇ ਫਿਰ ਉਹਨੂੰ ਸੌਖਾ ਹੋ ਜਾਂਦਾ ਵੀ ਪਸ਼ੂ ਬੱਚੇ ਤੇ ਸਹਿਮਤ ਆ, ਸੀਲ ਆ। ਛੱਡ ਕੱਟੀ ਰਾਜੂ, ਮਰਾ ਦੇ ਦੋ ਦੋ ਧਾਰਾ ਮੇਰਾ ਭਰਾ। ਵੇਖੋ ਲੇਵਾ ਭਾਂਡਾ ਸੱਜਣੋ, ਬਾਰਾਂ ਲੀਟਰ ਦਾ ਤਾਂ ਦੇਈ ਜਾਊ ਆਰਾਮ ਨਾਲ,
ਛੱਡ ਪੁੱਤ। ਮਨ ਕਹਿੰਦਾ ਆਪਣਾ ਬਾਈ।
ਹਨਾ।
ਹਾਂਜੀ, ਆਪਣਾ ਮਨ ਕਹਿੰਦਾ ਦੇ ਦੇ।
ਬਾਕੀ ਆਪਾਂ ਤਾਂ ਜਿੰਨਾ ਹੈਗਾ ਉਨਾ ਹੀ ਚਵਾ ਸਕਦੇ ਹਾਂ ਅੱਜ, ਬਾਕੀ ਤਾਂ ਅਗਲੇ ਦੀ ਸੇਵਾ ਹਨਾ, ਵੱਧ ਕਰੂਗਾ ਵੱਧ ਚੋਲੂਗਾ, ਜੇ ਇਦੋਂ ਵੀ ਘੱਟ ਕਰੂਗਾ ਤੇ ਫਿਰ ਇਦੋਂ ਘਟੂਗੀ।
ਹਾਂ,
ਵੇਖੋ ਸੱਜਣੋ, ਬੱਚਾ ਬੁੱਚਾ ਚੱਟੀ ਜਾਂਦੀ ਵਿਖਾਤੀ ਤੁਹਾਨੂੰ, ਪਸਮੇ ਆਉਣ ਦਿਓ, ਉਦੋਂ ਬਾਅਦ ਆਪਾਂ ਧਾਰਾ ਚੈੱਕ ਕਰਾ ਦਿਆਂਗੇ। ਸੱਜਣੋ, ਪਸਮਾ ਝੋਟੀ ਨੇ ਕਰ ਲਿਆ ਤੇ ਬੱਚਾ ਬੰਨ ਲੈਣ ਦਿਓ, ਉਦੋਂ ਬਾਅਦ ਆਪਾਂ ਤੁਹਾਨੂੰ ਇਹਦੀਆਂ ਜਿਹੜੀਆਂ ਧਾਰਾਂ ਦੋ ਦੋ ਉਹ ਜ਼ਰੂਰ ਚੈੱਕ ਕਰਾ ਦਿਆਂਗੇ।
ਲਓ ਇੱਧਰ ਨਾ ਲਓ ਜੀ, ਆ ਗਈ ਹੈ ਹੁਣ ਅਗਲੇ ਥਣਾਂ ਦੀ ਬਾਈ,
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ। ਹਾਂ, ਚਵਾ ਚੰਗਾ ਵਾ। ਵੇਖੋ ਸੱਜਣੋ, ਅਗਲੇ ਥਾਣੇ ਬਸ ਕਰ ਬਸ ਕਰ, ਬਾਹਲਾ ਨਾ ਡੁੱਲ ਗਈ।
ਮਗਰ ਲਿਆਂਦੀ।
ਮਗਰਲਿਆਂ ਦੀ ਚਵਾਈ ਕਰ ਲਓ ਚੈੱਕ। ਓਕੇ ਆ। ਰੇਟ ਇਹਦਾ ਕੀ ਰਹੂਗਾ ਸ਼ਾਹ?
ਰੇਟ ਵੀਰੇ ਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਏ ਜੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਹਨਾ। ਹਾਂ, ਨਹੀਂ ਓਕੇ ਆ, ਸੋਹਣਾ ਜਗਾੜ ਆ, ਕਰਮ ਵਾਲੀ ਨੂੰ ਜਿਉਂਦੀ ਰਹੇ। ਇੱਕ ਪੰਦਰਾਂ ਚੋਂ ਪਿਆਰ ਮੁਹੱਬਤ ਆਏ ਭੈਣ ਭਰਾ ਦਾ।
ਹਾਂਜੀ, ਕਰ ਦਿਆਂਗੇ ਵੀਰੇ। ਹਾਂਜੀ ਹਾਂਜੀ।
ਠੀਕ ਆ। ਆਹ ਝੋਟੀ ਦਾ ਸੂਆ ਦੂਜਾ, ਇਹ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਇਹਦਾ ਵੀ ਦੂਜਾ ਜੀ। ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ ਬਾਈ।
ਇਹ ਚਾਰਾਂ ਦਿਨਾਂ ਦੀ ਸੂਈ ਆ।
ਹਾਂਜੀ।
ਇਹਦੇ ਕੋਲੇ ਧਾਰਾਂ?
ਇਹਦੇ ਥੱਲੇ ਅੱਠ ਲੀਟਰ ਬੋਲਾ ਹੈਗਾ।
ਠੀਕ ਆ,
ਹਾਂ, ਇਹ ਕੋਈ ਸੱਤ ਮੰਨ ਕੇ ਲੈ ਲਵੇ।
ਅੱਠ ਹੈਗਾ ਯਾਰ, ਸੱਤ ਮੰਨ ਕੇ ਜੇ ਕੱਚਾ ਦੁੱਧ ਬੌਲਾ ਹੀ ਆ।
ਹਾਂਜੀ।
ਸੂਆ ਦੂਜਾ, ਬੱਚਾ ਕੱਟਾ ਕੇ ਕੱਟੀ?
ਸੂਆ ਦੂਜਾ, ਬੱਚਾ ਕੱਟਾ ਜੀ।
ਇਹਦੇ ਮਗਰ ਆ ਗਿਆ ਕੱਟਾ। ਓਕੇ, ਕਰਾ ਦੇ ਤੋਰ ਚੱਕ ਇਹਦੀ। ਸੱਜਣੋ ਵੇਖਿਓ, ਸਿੰਘ ਚੰਗਾ ਕੱਟੀ ਦਾ, ਕੱਦ ਚੰਗਾ, ਵੇਲ ਚੰਗੀ ਆ,
ਚਵਾਈ ਚਵਾਈ ਦਾ ਫਿਰ ਕਹਿੰਦੀ ਮੈਨੂੰ ਹੀ ਲੱਗੀ ਹੈ।
ਲੇਵਾ ਭਾਂਡੇ ਦੀ ਸਾਫ ਸੁਥਰੀ ਆ, ਥਣ ਬੜੀ ਪਾਵਰ ਵਾਲਾ ਲੱਗਾ ਦੂਰਾ ਵੇਖੋ। ਤੇ ਬਾਕੀ ਇਹ ਨੋਟ ਕਰ ਲਿਓ ਵੀ ਟਾਈਮ ਚਵਾਈ ਤੋਂ ਰੋਕਿਆ ਹੋਇਆ, ਕੋਈ ਸੱਜਣ ਇਹ ਨਾ ਸੋਚੇ ਵੀ ਯਾਰ ਮੀਂਹ ਪੈਂਦਾ ਸੀ, ਸਵੇਰ ਦੇ ਟਾਈਮ ਹੀ ਵੀਡੀਓ ਕਰਦੇ ਪਏ ਆ, ਕੋਈ ਦੋ ਕੁ ਘੰਟੇ ਲੇਟ ਆ ਸੱਜਣੋ, ਉਸ ਹਿਸਾਬ ਨਾਲ ਗੈਸ ਲਾਇਆ ਜੋ ਮੇਰੇ ਭੈਣਾਂ ਭਰਾ।
ਹਾਂ ਹਾਂਜੀ।
ਤੇ ਕਿਉਂਕਿ ਤੁਸੀਂ ਟਾਈਮ ਇੱਕ ਰਿਕੁਐਸਟ ਬੇਨਤੀ ਇਹ ਹੁੰਦੀ ਆ ਸੱਜਣੋ, ਤੁਸੀਂ ਸ਼ਾਮ ਨੂੰ ਜਿੰਨੇ ਵਜੇ ਵਿਹਲੀ ਕਰਦੇ ਆ ਮੈਂ ਉਨੇ ਵਜੇ ਆਪਦੀ ਟਾਈਮ ਤੋਂ ਟਾਈਮ ਤੜਕੇ ਚੋ ਕੇ ਦੁੱਧ ਮਿਣ ਲਿਆ ਕਰੋ, ਸ਼ੀਸ਼ਾ ਸਾਹਮਣੇ ਆਇਆ। ਇਹਦੀਆਂ ਵੀ ਧਾਰਾਂ ਵਿਖਾਈਏ, ਵਿਖਾ ਦੇ।
ਵਿਖਾ ਦਈਏ, ਵਿਖਾ ਦਈਏ।
ਇਹਦੇ ਮਗਰ ਸੱਜਣੋ ਕੱਟਾ ਵਾ, ਨੋਟ ਕਰ ਲਿਓ। ਜਿਹੜੀ ਚੀਜ਼ ਹੋਈ ਉਨੀ ਦੱਸੀ ਜਾਊਗੀ, ਕੋਈ ਐ ਨਹੀਂ ਹੈਗਾ ਤੁਹਾਨੂੰ ਫਾਲਤੂ ਚੀਜ਼ ਦੱਸ ਦਿਆਂਗੇ। ਸੱਜਣੋ, ਇਹਦਾ ਬੱਚਾ ਵੀ ਛੜਾਤਾ, ਤੁਹਾਨੂੰ ਦੋ ਦੋ ਧਾਰਾਂ ਇਹ ਕਰਮਾਂ ਵਾਲੀ ਝੋਟੀ ਦੀਆਂ ਵੀ ਚੈੱਕ ਕਰਾਉਣੇ ਆ। ਵੇਖਿਓ, ਪਸਮੇ ਆਉਣ ਦਿਓ, ਬੱਚੇ ਦੇ ਸਹਿਮਤ ਦਾ ਭੂਰ ਛਿੱਟੇ ਦਾ ਪਤਾ ਲੱਗ ਜਾਊਗਾ। ਸੱਜਣੋ, ਪਸਮਾ ਇਸ ਝੋਟੀ ਦਾ ਵੀ ਕਰਵਾ ਲਿਆ ਤੇ ਉਦੋਂ ਬਾਅਦ ਤੁਹਾਨੂੰ ਆਪਾਂ ਇਹਦੀਆਂ ਵੀ ਧਾਰਾਂ ਚੈੱਕ ਕਰਾਉਣੇ ਆ। ਵੇਖੋ ਕਿੱਲੇ ਠੋਕੇ ਬੂਰੀ ਨੇ। ਆਜੋ, ਇਹਦਾ ਵੀ ਲੇਖਾ ਜੋਖਾ ਕਰੀਏ ਤੁਹਾਡੇ ਨਾਲ ਸਾਂਝਾ। ਵੇਖੋ, ਪਸਮਾ ਕੀਤਾ, ਚੈੱਕ ਕਰ ਲਓ, ਉਦੋਂ ਬਾਅਦ ਤੁਹਾਨੂੰ ਧਾਰਾਂ ਹਾਂ ਮਾਰਦੇ ਮਾਰਦੇ ਵਾ ਆਪਾਂ ਦਾ ਕਰੀ
ਲੈ, ਠੀਕ ਆ। ਅਗਲਿਆਂ ਦੀ ਪੋਲੀ ਬਹੁਤ ਆ ਬਈ।
ਰੂਹ ਹੀ ਆ ਵਾਕਈ, ਹੱਥ ਨੂੰ ਨਹੀਂ ਪਤਾ ਲੱਗਦਾ ਹਨਾ।
ਹਾਂ, ਮਗਰ ਲਿਆਂ ਦੀ
ਮਗਰ ਲਿਆ ਜੀ, ਚੱਲ ਬਸ ਕਰ, ਨਾ ਡੋਲੀਏ ਬਾਲਾ। ਇਹਦਾ ਰੇਟ ਕੀ ਕਰ ਦਈਏ ਕਰਦੇ ਪਿੱਛੋਂ ਇਹਨੂੰ?
ਲੈ।
ਨਹੀਂ ਚੰਗੀ ਹੈ।
ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਬਾਈ ਜੀ।
ਇੱਕ ਲੱਖ ਤੇ ਪੰਜ ਹਜ਼ਾਰ ਰੁਪਿਆ ਇਹਦਾ ਰੇਟ ਆਪਾਂ ਕਰਦੇ ਆਂ, ਆਏ ਭੈਣ ਭਰਾ ਦਾ ਮਾਨ ਤਾਨ ਕਰਾਂਗੇ।
ਹਾਂਜੀ, ਖੁੱਲਾ।
ਫੜੀ ਪੂਛ ਮਾੜੀ ਜੀ ਕਰਾ ਦੇ ਫਿਰ ਵੀ ਤਸੱਲੀ। ਵੇਖੋ ਸੱਜਣੋ, ਚੰਗੀ ਜਗੀ ਹੋਈ ਆ ਝੋਟੀ, ਦੋ ਢਾਈ ਘੰਟੇ ਤਾਂ ਇਹਨਾਂ ਲੇਟ ਲਾ ਲਿਓ।
ਹਾਂਜੀ
ਮਗਰ ਕੱਟਾ, ਇੱਕ ਲੱਖ ਤੇ ਪੰਜ ਹਜ਼ਾਰ, ਚੋਣ ਚਾਣ ਸੌ ਦੀ ਸੌ। ਤੇ ਆਹ ਬੂਰੀ, ਇਹਦਾ ਵੀ ਤੁਹਾਨੂੰ ਲੇਖਾ ਜੋਖਾ ਪੁੱਛ ਕੇ ਸਾਂਝਾ ਕਰਤਾ।
ਹਾਂਜੀ।
ਚੰਗੇ ਪਿੱਠ ਪੁੜੇ ਦੀ ਆ, ਬਾਕੀ ਕੋਲੇ ਆ ਕੇ ਵੇਖਿਓ, ਪਸੰਦ ਆਊਗੀ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।